ਵੀ ਜੇ ਤੂੰ ਸੇਵਾ ਨਾ ਕਰਦਾ ਹੁੰਦਾ, ਵੀ ਤੈਨੂੰ ਰੱਬ ਨੇ ਉਸੇ ਸੇਵਾ ਦੇ ਸਦਕੇ ਤੈਨੂੰ ਮਿਲੀ, ਰੈਕੋਗਨਾਈਜੇਸ਼ਨ ਮਿਲੀ, ਤੈਨੂੰ ਰਿਸਪੈਕਟ ਮਿਲੀ। ਨਹੀਂ ਤੇ USA ਇੰਨੀ ਦੁਨੀਆ ਜਾਂਦੀ ਆ, ਦੁਨੀਆ ਭਰ ਦੀਆਂ ਕੰਟਰੀਆਂ ਜਾਂਦੀ ਆ, ਬੰਦੇ ਏਅਰਪੋਰਟ ਤੇ ਉਤਰ ਕੇ ਇਹ ਇੱਥੋਂ ਤੱਕ ਸ਼ੱਕ 'ਚ ਹੁੰਦੇ ਆ ਕਿ ਮੇਰੇ ਤਾਏ ਦਾ ਮੁੰਡਾ, ਮੇਰੇ ਚਾਚੇ ਦਾ ਮੁੰਡਾ, ਮੇਰਾ ਪੇਂਡੂ ਮੈਨੂੰ ਏਅਰਪੋਰਟ ਤੇ ਲੈਣ ਆਊਗਾ ਕਿ ਨਹੀਂ ਆਊਗਾ। ਤੈਨੂੰ ਸਾਲਿਆ ਜੇ ਉੱਥੇ ਹਰੇਕ ਏਅਰਪੋਰਟਾਂ ਤੇ ਤੈਨੂੰ ਬੰਦੇ ਲੈਣ ਵਾਲੇ ਮਿਲਦੇ ਆ ਨਾ, ਤਾਂ ਉਹ ਸੇਵਾ ਦੇ ਸਿਰ ਤੇ ਆ। ਤੈਨੂੰ ਸੇਵਾ ਨੇ ਇਹ ਦਿੱਤਾ ਵਾ। ਤੈਨੂੰ ਜੇ ਆ ਕੇ ਤੇਰੇ ਨਾਲ ਹੀਰੋ, ਹੀਰੋਇਨਾਂ, ਸਿੰਗਰ ਸੁੰਗਰ ਆ ਕੇ ਇੰਟਰਵਿਊ ਕਰਦੇ ਆ ਨਾ, ਤੇ ਉਹ ਸੇਵਾ ਦੇ ਸਿਰ ਤੇ ਕਰਦੇ ਆ। ਤੈਨੂੰ ਜਿਹੜੇ ਵਿਊ ਦੇ ਪੈਸੇ ਆਉਂਦੇ ਨਾ, ਤੈਨੂੰ ਵਿਊ ਆਉਂਦੇ ਆ, ਉਹ ਤੈਨੂੰ ਉਹ ਸੇਵਾ ਦੇ ਸਿਰ ਤੋਂ ਆਉਂਦੇ ਆ। ਕਿਉਂਕਿ ਇਹਦਾ ਜਦੋਂ ਵੀ ਰੰਡੀ ਰੋਣਾ, ਮੈਂ ਪਹਿਲਾਂ ਸੁਣ, ਇਹ ਰੰਡੀ ਰੋਣਾ ਇਹਦਾ ਪੁਰਾਣਾ ਵਾ, ਮੈਂ ਉਦੋਂ ਵੀ ਆਂਹਦਾ ਹੁੰਦਾ ਯਾਰ ਵੀ ਇਹ ਹਮੇਸ਼ਾ ਹੀ ਇੱਕੋ ਹੀ ਦਾ ਰੰਡੀ ਰੋਣਾ ਹੁੰਦਾ ਵਾ, ਮੈਂ ਸੇਵਾ ਕਰਦਾ, ਮੈਂ ਕੀ ਖੱਟਿਆ, ਮੈਂ ਕੀ ਖੱਟਿਆ। ਸਾਲਿਆ ਸਾਰਾ ਕੁਝ ਹੀ ਸੇਵਾ ਤੋਂ ਖੱਟਿਆ ਵਾ। ਤੂੰ ਇਹ ਨਹੀਂ ਆਪਾਂ ਆਂਹਦੇ ਵੀ ਤੈਨੂੰ ਉਹ ਆਰਗੇਨਾਈਜੇਸ਼ਨ ਤੇ ਕਿਸੇ ਨੇ ਲੱਖ ਰੁਪਈਆ ਦਿੱਤਾ, 2 ਲੱਖ ਰੁਪਈਆ, ਤੂੰ ਉਹ ਤੋਂ ਟੰਕਾ ਲਾਇਆ, ਉਦੋਂ ਪੈਸੇ ਖਾਧਾ ਹੋਊ, ਪਰ ਤੈਨੂੰ ਸਾਰਾ ਕੁਝ ਹੀ, ਜੇ ਅੱਜ ਮੇਰੀ ਆ ਜ਼ਬਾਨ ਤੇ ਤੇਰਾ ਨਾਮ ਆ ਨਾ ਅਨਮੋਲ ਕਵਾਤਰਾ, ਜੇ ਤੂੰ ਉਹ ਸੇਵਾ ਨਾ ਕਰਦਾ ਹੁੰਦਾ, ਤੈਨੂੰ ਕੁੱਤੀ ਨੇ ਨਹੀਂ ਜਾਣਨਾ, ਤੈਨੂੰ ਮੈਂ ਦੱਸਾਂ। ਤੂੰ ਉੱਥੇ ਲੁਧਿਆਣੇ ਕਿਤੇ ਮਰ ਖੱਪ ਜਾਣਾ ਸੀ, ਤੈਨੂੰ ਮੈਂ ਦੱਸਦਾ। ਤੂੰ ਉੱਥੇ ਕਿਤੇ ਕੁਲਫੀਆਂ ਦੀ ਕੋਈ ਦੁਕਾਨ ਪਾਈ ਹੋਣੀ ਸੀ, ਉੱਥੇ ਹੀ ਤੂੰ ਕੈਲਕੂਲੇਟਰ ਤੇ ਇੱਕ ਦੋ ਹਨਾ, ਵੀ 10 ਦੀ ਇੱਕ ਕੁਲਫੀ ਤੇ 20 ਦੀ ਕੁਲਫੀ ਇੱਕ ਕਰਦੇ ਸ਼ਾਇਦ ਮਰ ਮੁਰ ਜਾਂਦਾ। ਇਹ ਜੋ ਵੀ ਹੈ ਸਾਰਾ ਕੁਝ ਸੇਵਾ ਦੇ ਸਿਰ ਤੇ ਆ। ਸੋ ਜਦੋਂ ਤੇਰਾ ਰੰਡੀ ਰੋਣਾ ਹੁੰਦਾ ਵਾ ਕਿ ਮੈਨੂੰ ਸੇਵਾ ਨੇ ਕੀ ਦਿੱਤਾ, ਫਲਾਣਾ ਕੀ ਦਿੱਤਾ, ਇਹਦਾ ਅਕਸਰ ਇਹਦਾ ਜਦੋਂ ਵੀ ਪੇਚਾ ਪੈਂਦਾ ਹੁੰਦਾ, ਜਦੋਂ ਵੀ ਇਹਦੀ ਕੰਟਰੋਵਰਸੀ ਇਹਦੀ ਜਦੋਂ ਵੀ ਕਦੀ ਕੰਟਰੋਵਰਸੀ ਬਣਦੀ ਸੀ, ਇਹਦੀ ਇਹੋ ਹੀ ਗੱਲ ਹੁੰਦੀ ਹੈ, ਮੈਨੂੰ ਸੇਵਾ ਨੇ ਕੀ ਦਿੱਤਾ, ਮੈਂ ਸੇਵਾ ਕਰਦਾ ਵਾਂ, ਮੈਂ ਸੇਵਾ ਤੋਂ ਕੀ ਖੱਟਿਆ। ਤੇ ਮੈਂ ਅਕਸਰ ਹੀ ਹੁੰਦਾ ਸੀ ਯਾਰ ਵੀ ਹੈ ਸਾਲਾ ਇਹ ਪਾਗਲ ਆ, ਪਤਾ ਨਹੀਂ ਇਹ ਵੀ ਤੈਨੂੰ ਕਿਹਨੇ ਜਾਣਨਾ ਸੀ ਉਹ ਸੇਵਾ ਤੋਂ ਬਗੈਰ। ਫਿਰ ਇਹਦਾ ਇੱਕ ਹੋਰ ਤਕੀਆ ਕਲਾਮ ਹੁੰਦਾ ਇਹਦਾ, ਮੇਰੇ ਕੋਲ NGO ਲੈ ਲਓ ਜੀ, ਮੇਰੇ ਕੋਲ NGO ਲੈ ਲਓ ਜੀ। ਹਰ ਕੋਈ ਬੰਦਾ ਯਾਰ, ਤੂੰ ਜਦੋਂ ਜਵਾਨ ਹੋਇਆ, ਤੂੰ ਜਵਾਨ ਹੁੰਦਿਆਂ ਸਾਰ NGO ਵਾਲੇ ਰਾਹ ਤੁਰ ਪਿਆ ਤੂੰ। ਤੈਨੂੰ ਉਧਰਲੀ ਸਾਈਡ ਤੋਂ ਹਨਾ ਤੈਨੂੰ ਪਛਾਣ ਮਿਲ ਗਈ, ਤੈਨੂੰ ਉਹ ਪਛਾਣ ਤੋਂ ਵਿਊ ਮਿਲ ਗਏ, ਉਹ ਵਿਊਜ਼ ਤੋਂ ਤੈਨੂੰ ਕਮਾਈ ਮਿਲ ਗਈ ਤੇ ਤੂੰ ਉਸੇ ਲਾਈਨ ਦੇ ਉੱਤੇ ਹੀ ਰਿਹਾ ਤੂੰ। ਜੇ ਕੋਈ ਹਰੇਕ ਨੇ ਆਪਣਾ ਟੱਬਰ ਪਾਲਣਾ ਸੀ, ਹਰੇਕ ਨੇ ਆਪਣਾ ਟੱਬਰ ਪਾਲਣ ਦੀ ਖਾਤਰ ਕੁਛ ਨਾ ਕੁਛ ਕੀਤਾ, ਕੋਈ ਖੇਤੀਬਾੜੀ ਕੀਤੀ, ਕਿਸੇ ਨੇ ਨੌਕਰੀ ਕੀਤੀ। ਹੁਣ ਉਹਨਾਂ ਨੂੰ ਤੂੰ ਆਖੇਂਗਾ ਮੇਰਾ NGO ਲੈ ਲਓ, ਫਲਾਣ ਲੈ ਲਓ, ਉਹ ਨਹੀਂ ਕਰ ਸਕਦੇ ਯਾਰ। ਉਹਨਾਂ ਨੂੰ ਕੀ ਪਤਾ, ਨਾਲੇ ਉਹ NGO ਲੈਣਗੇ, ਉਹ ਕਮਾਈ ਵਾਸਤੇ ਥੋੜ੍ਹੀ ਲੈਣਗੇ ਤੇਰੇ ਕੋਲੋਂ। ਇਹਨੇ ਹਰੇਕ ਨੂੰ ਇਹੋ ਹੀ ਤੀਰ ਛੱਡਿਆ ਕਿ ਹਨਾ ਜੇ ਤੁਹਾਨੂੰ ਐਡਾ ਹੀ ਦੁੱਖ ਆ, ਤੁਸੀਂ ਮੇਰਾ NGO ਲੈ ਲਓ। ਆਹ ਇਟਲੀ ਵਾਲਾ ਵੀ ਵਿੱਚ ਆ ਹੀ ਗਿਆ, ਇਟਲੀ ਵਾਲਾ। ਇਹਨੇ ਇੱਕ ਇਟਲੀ ਵਾਲੇ ਨੂੰ ਵੀ ਇਹ ਚਵਲ ਮਾਰ ਬੈਠਾ ਏ। ਇਟਲੀ ਵਾਲੇ ਨਾਲ ਇਹਦੀ ਮਾੜੀ ਮੋਟੀ ਗੱਲ ਹੋ ਗਈ, ਇਟਲੀ ਵਾਲੇ ਨੂੰ ਕਹਿੰਦਾ ਤੁਸੀਂ ਮੇਰਾ NGO ਲੈ ਲਓ, ਤੇ ਇਹ ਬਲਾ ਕਿਉਂ ਤਕੜੀ ਆ ਹਨਾ। ਤੇ ਇਹਨੇ ਕਹਿਤਾ ਠੀਕ ਆ। ਇਹ ਕਹਿੰਦਾ ਕੱਲ੍ਹ ਨੂੰ ਸਾਡੇ ਬੰਦੇ ਆ ਜਾਣਗੇ, ਕੱਲ੍ਹ ਨੂੰ ਸਾਡੇ ਬੰਦੇ ਆ ਜਾਣਗੇ ਤੇ ਤੂੰ NGO ਉਹਨਾਂ ਨੂੰ ਦੇ ਦੇਈਂ। ਇਹਨੂੰ ਗੱਲ ਉਹ ਸੀ, ਇਹ ਤੇ ਛੱਡਦਾ ਹੁੰਦਾ ਸੀ ਵੈਸੇ ਹੀ ਵੀ ਅਗਲੇ ਨੇ ਕਹਿ ਦੇਣਾ ਨਹੀਂ ਨਹੀਂ ਤੁਸੀਂ ਕਰੋ। ਇਹ ਬਾਅਦ ਦੇ ਵਿੱਚ ਗੱਲ ਕਵਰ ਕਰਨ ਵੱਲ ਤੁਰ ਪਿਆ, ਬਾਅਦ ਦੇ ਵਿੱਚ ਇਹ ਬਹਾਨੇ ਲੱਭੇ ਵੀ ਹੁਣ ਇਹ ਮੇਰੇ ਮੂੰਹੋਂ ਗੱਲ ਨਿਕਲ ਗਈ ਆ ਤੇ ਅਗਲੇ ਨੇ ਐਕਸੈਪਟ ਕਰ ਲਈ ਆ, ਤੇ ਹੁਣ ਇਹਨੂੰ ਮੈਂ ਇਹ ਗੱਲ ਨੂੰ ਕਿੱਦਾਂ ਰੋਕਾਂ। ਇਹਨੇ ਇਟਲੀ ਵਾਲਿਆਂ ਤੋਂ ਮੈਂ ਸੱਚੀ ਇਹ ਕਹਿਣਾ ਵਾਂ, ਇਹਨੇ ਕਦੀ ਵੀ ਉਹਦੀ ਫੁੱਲ ਆਡੀਓ ਰਿਲੀਜ਼ ਨਹੀਂ ਕੀਤੀ। ਮੈਂ ਕਹਿੰਦਾ ਇਹਦੀ ਆਡੀਓ ਰਿਲੀਜ਼ ਕਰ ਦਿਓ ਸਾਰੀ, ਹਨਾ, ਜੇ ਕੁਛ ਵਿੱਚ ਪਰਸਨਲ ਡਿਟੇਲ ਆ ਉਹਨੂੰ ਕੱਟ ਕੇ ਰਿਲੀਜ਼ ਕਰ ਦੇ, ਹਨਾ। ਸੋਸ਼ਲ ਮੀਡੀਆ ਤੋਂ ਸਾਰੀ ਕਾਲ ਰਿਕਾਰਡਿੰਗ ਨੂੰ ਸਾਰੀ ਨੂੰ ਮੈਂ ਸੁਣੀ ਆ ਉਹ ਸਾਰੀ ਇਹਦੀ ਉਹ ਕਾਲ ਰਿਕਾਰਡਿੰਗ। ਮੈਂ ਕਹਿੰਦਾ ਉਹਨੂੰ ਕਿਤੇ ਸੋਸ਼ਲ ਮੀਡੀਆ ਤੇ ਪਾ ਦੇ, ਅੱਧਾ ਕੁ ਲੋਕਾਂ ਦਾ ਵਹਿਮ ਨਿਕਲ ਜਾਣਾ ਇਹ ਸਾਲਾ ਕਿੱਡਾ ਕੁ ਬਹਾਦਰ ਆ ਇਹ ਤੇ ਕਿੱਡਾ ਕੁ ਸੱਚਾ ਵਾ ਇਹ। ਤੇ ਇਟਲੀ ਵਾਲੇ ਨੂੰ ਕਰਨ ਲੱਗ ਪਿਆ, ਬਾਅਦ ਚ ਆ ਗਿਆ ਮਿੰਨਤਾਂ ਤੇ, ਤੇ ਬਾਅਦ ਚ ਪਹਿਲਾਂ ਇਹਦੇ ਗਲ ਪਵੇ, ਬਾਅਦ ਚ ਇਹਨੂੰ ਜਦੋਂ ਪਤਾ ਲੱਗਾ ਮੇਰੀ ਗੇਮ ਪੁੱਠੀ ਪੈ ਗਈ ਹੈ, ਬਾਅਦ ਚ ਉਹਨਾਂ ਭਰਾਈਂ ਪਿਆਰ ਸ਼ੁਰੂ ਕਰਨ ਨੂੰ ਫਿਰੇ ਵੀ ਆਪਾਂ ਤਾਂ ਭਰਾ ਵਾਂ, ਤੂੰ ਮੇਰਾ ਫਲਾਣ ਆ। ਉਹ ਇਟਲੀ ਵਾਲਾ ਕਹਿੰਦਾ ਵੀ ਕੱਲ੍ਹ ਨੂੰ ਮੇਰੇ ਆਉਣਗੇ ਬੰਦੇ ਉੱਥੇ ਲੁਧਿਆਣੇ, ਤੂੰ ਜਿੰਨੇ ਸੋਸ਼ਲ ਮੀਡੀਆ ਤੇ ਅਕਾਊਂਟ ਆ, ਤੂੰ ਉਹਨਾਂ ਨੂੰ ਪਾਸਵਰਡ ਦੇ ਦੇਣੇ ਆ, ਜੋ ਵੀ ਤੂੰ ਸਮਝਾਉਣਾ ਵਾ, ਕੱਲ੍ਹ ਨੂੰ ਮੇਰੇ ਤਿੰਨ ਬੰਦੇ ਆਉਣਗੇ, ਤੂੰ ਉਹਨਾਂ ਨੂੰ ਸਮਝਾ ਦੇਈਂ। ਤੇ ਇਹਨੇ ਨਾ ਇਹ ਪਹਿਲਾਂ ਕਰੀ ਜਾਵੇ, ਕੋਈ ਨਾ ਆ ਜਾਣ, ਆ ਜਾਣ, ਤੇ ਗੱਲਾਂ ਗੱਲਾਂ 'ਚ ਫੇਰ ਇਹ ਗੱਲ ਲਈ ਜਾਵੇ ਹੌਲੀ ਹੌਲੀ। ਕਹਿੰਦਾ ਜੇ ਉਹ ਆ ਗਏ, ਜੇ ਉਹਨਾਂ ਨੂੰ ਕੁਛ ਹੋ ਗਿਆ, ਮੇਰੀ ਜ਼ਿੰਮੇਵਾਰੀ ਨਹੀਂ। ਕਹਿੰਦਾ ਜੇ ਉਹਨਾਂ ਨੂੰ ਕੁਛ ਹੋ ਗਿਆ, ਵੀ ਬਾਅਦ ਦੇ ਵਿੱਚ ਇਹਨੇ ਡਾਇਰੈਕਟਲੀ ਦੱਸੇ ਵੀ ਡਰਾਵੇ ਵੀ, ਵੀ ਮੇਰੇ ਜਿਹੜੇ ਅੰਨ੍ਹੇ ਭਗਤ ਆ, ਕਿਉਂਕਿ ਮੈਂ ਵੀਡੀਓ ਪਾ ਦੂੰਗਾ, ਮੈਂ NGO ਉਹਨਾਂ ਨੂੰ ਦੇਣ ਲੱਗਾ ਵਾਂ, ਤੇ ਮੇਰੇ ਜਿਹੜੇ ਅੰਨ੍ਹੇ ਭਗਤ ਆ, ਜੇ ਉਹਨਾਂ ਦੇ ਗਲ ਪੈ ਗਏ ਤੇ ਮੇਰੀ ਜ਼ਿੰਮੇਵਾਰੀ ਨਹੀਂ, ਹਨਾ। ਉਹਨੂੰ ਇਟਲੀ ਵਾਲੇ ਨੂੰ ਡਰਾਵੇ। ਬੰਦਾ ਪੁੱਛੇ ਵੀ ਤੂੰ ਆਲਵੇਜ਼ ਕਹਿੰਦਾ ਰਹਿੰਦਾ ਵੀ ਮੈਨੂੰ NGO ਨੇ ਕੁਛ ਦਿੱਤਾ ਨਹੀਂ, ਮੈਨੂੰ ਹਮੇਸ਼ਾ ਟੈਨਸ਼ਨ ਦਿੱਤੀ ਆ, ਮੈਨੂੰ ਹਮੇਸ਼ਾ ਫਲਾਣ ਦਿੱਤਾ ਵਾ, ਮੇਰੇ ਕੋਲ NGO ਲੈ ਲਓ, ਮੈਨੂੰ ਸੇਵਾ ਨਾਲ ਮਤਲਬ ਆ, ਸੇਵਾ ਹੋਣੀ ਚਾਹੀਦੀ ਆ। ਇਟਲੀ ਵਾਲਾ ਕਹਿੰਦਾ ਭਾਈ ਵੀ ਮੈਂ ਤੇਰੇ ਨਾਲ ਇਹ ਕਮਿਟਮੈਂਟ ਕਰਦਾ ਵੀ ਤੂੰ ਜਿੰਨੇ ਵੀ ਤੇਰੇ ਸੋਸ਼ਲ ਮੀਡੀਆ ਚੈਨਲਸ ਆ, ਤੂੰ ਉਹਨਾਂ ਦੀ ਕਮਾਈ ਆਪਣੀ ਜੇਬ 'ਚ ਪਾਉਣਾ ਵਾ, ਹਨਾ, ਤੈਨੂੰ ਪਾ ਤੂੰ, ਆਪਾਂ ਨਹੀਂ, ਮੈਂ ਉਹੀ ਗੱਲ ਆ ਨਾ, ਤੂੰ ਪਾ, ਪਰ ਰੰਡੀ ਰੋਣਾ ਨਾ ਕਰ। ਇਹਦਾ ਰੰਡੀ ਰੋਣਾ ਨਹੀਂ ਮੁੱਕਦਾ ਹੁੰਦਾ। ਤੇ ਇਟਲੀ ਵਾਲੇ ਨੇ ਕਿਹਾ ਜਿੰਨਾ ਵੀ ਸੋਸ਼ਲ ਮੀਡੀਆ ਦੇ ਚੈਨਲਸ ਤੋਂ ਕਮਾਈ ਆਊਗੀ ਨਾ, ਅਸੀਂ ਉਹ ਵੀ ਉਲਟੀ ਸੇਵਾ ਦੇ ਵਿੱਚ ਪਾਵਾਂਗੇ, YouTube ਤੋਂ, ਸਨੈਪਚੈਟ ਤੋਂ, ਪ੍ਰਮੋਸ਼ਨਾਂ ਤੋਂ, ਹਨਾ, ਪੇਡ ਜਿੰਨੇ ਵੀ ਤੁਸੀਂ ਕਰਦੇ ਆ, ਵਾਟਐਵਰ, ਅਸੀਂ ਸਾਰੀ ਕਮਾਈ ਉਲਟੀ ਉਹਦੇ ਵਿੱਚ ਪਾਵਾਂਗੇ। ਤੇ ਇਹ ਇਟਲੀ ਵਾਲੇ ਨੂੰ ਕਹਿੰਦਾ ਵੀ ਜੇ ਤੁਹਾਡੇ ਬੰਦੇ ਆ ਗਏ ਤਾਂ ਉਹਨਾਂ ਦੇ ਗਲ ਪੈ ਗਿਆ ਕੋਈ ਤੇ ਮੇਰੀ ਜ਼ਿੰਮੇਵਾਰੀ ਨਹੀਂ। ਇਟਲੀ ਵਾਲਾ ਅੱਗਿਓਂ ਕਹਿੰਦਾ ਵੀ ਨਹੀਂ, ਇਹ ਗੱਲ ਨਹੀਂ, ਇਹ ਕੋਈ ਗੱਲ ਥੋੜ੍ਹੀ ਬਣੀ ਵੀ ਤੂੰ ਹੀ ਆਹਨਾ ਵੀ ਲੈ ਲਓ ਮੇਰੇ ਕੋਲੋਂ NGO ਲੈ ਲਓ, ਤੁਸੀਂ ਸੇਵਾ ਕਰੋ, ਤੇ ਹੁਣ ਤੂੰ ਆਹਨਾ ਵੀ ਉਹਨਾਂ ਦੇ ਗਲ ਪੈ ਗਿਆ, ਇਦਾਂ ਥੋੜ੍ਹੀ ਗੱਲ ਆ। ਫੇਰ ਇਹਨੂੰ ਉਧਰ ਵੀ ਗੇਮ ਬਣਦੀ ਨਾ ਦਿਸੇ। ਤੇ ਬਾਅਦ ਵਿੱਚ ਕਹਿੰਦਾ ਤੁਸੀਂ ਇਹ ਗਰੰਟੀ ਚੱਕੋ ਵੀ ਤੁਸੀਂ ਜਿੱਦਾਂ ਦੀ ਸੇਵਾ ਕਰਦੇ ਆ ਵੀ ਹਨਾ, ਵੀ ਕੋਈ ਸੇਵਾ 'ਚ ਨਹੀਂ ਫਰਕ ਪਊ। ਇਟਲੀ ਵਾਲਾ ਕਹਿੰਦਾ ਵੀ ਨਹੀਂ ਪਊਗਾ, ਹਨਾ, ਵੀ ਅਸੀਂ, ਇਟਲੀ ਨੇ ਉਹੀ ਗੱਲ ਕਹੀ ਕਿ ਅਸੀਂ ਜਿਹੜੀ ਸਾਡੀ ਚੈਨਲਾਂ ਦੀ ਕਮਾਈ ਹੋਊਗੀ ਨਾ, ਅਸੀਂ ਉਲਟੀ ਉਹਨੂੰ ਵਿੱਚ ਪਾਵਾਂਗੇ, ਅਸੀਂ ਉਹਨੂੰ ਵੀ ਸੇਵਾ ਦੇ ਵਿੱਚ ਹੀ ਉਲਟੀ ਪਾਵਾਂਗੇ। ਤੇ ਇਟਲੀ ਵਾਲੇ ਨੇ ਕਿਹਾ ਵੀ ਹਰੇਕ ਬੰਦੇ ਦਾ ਤਰੀਕਾ ਅਲੱਗ ਹੁੰਦਾ ਵਾ, ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਹੋ ਸਕਦਾ ਵਾ ਕਿ ਸਾਨੂੰ ਸਮਝਣ ਦੇ ਵਿੱਚ 10 ਦਿਨ ਲੱਗ ਜਾਣ, 15 ਦਿਨ ਲੱਗ ਜਾਣ, 20 ਦਿਨ ਲੱਗ ਜਾਣ, ਮਹੀਨਾ ਲੱਗ ਜੇ, ਸਾਡੀ ਕੋਸ਼ਿਸ਼ ਬਹੁਤ ਵਧੀਆ ਹੋਊਗੀ ਉਹਦੀ ਸੇਵਾ ਨੂੰ ਕਰਨ ਦੀ। ਇਹਨੇ ਪਿਓ ਦੇ ਪੁੱਤਰ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਬਾਅਦ ਦੇ ਵਿੱਚ। ਇਹ ਐਂਡ ਦੇ ਉੱਤੇ ਉਹਦੇ ਨਾਲ, ਕਹਿਣ ਦਾ ਮਤਲਬ ਇਹ ਨਹੀਂ ਹੁੰਦਾ ਜਿਵੇਂ ਛੋਟੇ ਜਵਾਕ ਨੂੰ ਗੱਲਾਂ 'ਚ ਲੈਣ ਵਾਲਾ ਕੰਮ ਵੀ ਨਹੀਂ ਨਹੀਂ ਆਪਾਂ ਤੇ ਭਰਾ ਵਾਂ, ਫਿਰ ਉਹ ਬਾਅਦ 'ਚ ਉਹਦੀਆਂ ਤਾਰੀਫਾਂ ਇਟਲੀ ਵਾਲੇ ਦੀਆਂ, ਮੈਂ ਤੇਰੀਆਂ ਵੀਡੀਓ ਵੇਖਦਾ ਵਾਂ, ਫਲਾਣ ਵੇਖ। ਸੋ ਗੱਲ ਮੁੱਕਦੀ ਹੈ ਕਿ ਇਹਨੇ ਐਂਡ ਕਾਲ ਤੱਕ ਜਿਹੜੇ ਬੰਦੇ ਨੇ ਪਹਿਲਾਂ ਇਹਨੇ ਫੜ ਮਾਰ ਲਈ ਕਿ ਮੈਂ NGO transfer ਕਰ ਦਾਂਗਾ। ਐਂਡ ਤੇ ਇਹ ਬੰਦੇ ਨੇ ਚਾਪਲੂਸੀ ਕਰ ਕਰ ਕੇ ਆਪਣੀ ਜਾਨ ਛੁਡਾ ਕੇ ਕਾਲ ਛੱਡੀ। ਤੇ ਬਾਅਦ ਦੇ ਵਿੱਚ ਵੀ ਉਹ ਹਾਲ ਚਾਲ ਪੁੱਛਦਾ ਹੁੰਦਾ ਸੀ, ਵੀਰ ਕਿੱਦਾਂ ਵਾ? ਪਹਿਲਾਂ ਆਇਆ ਉਹਦੇ ਹਨਾ ਵੀ ਚੜ੍ਹਨ ਸੀ ਉੱਤੇ ਚੜ੍ਹਾਈ ਕਰਨ, ਬਾਅਦ ਦੇ ਵਿੱਚ ਅੱਜ ਵੀ ਇਟਲੀ ਵਾਲੇ ਕੋਲ ਕਾਲ ਉਹਦੀ ਪਈ ਆ। ਤੇ ਮੈਂ ਤਾਂ ਕਹੂੰਗਾ ਯਾਰ, ਜਿੱਦਾਂ ਮੈਂ ਕਿਹਾ ਨਾ ਵੀ ਮੈਨੂੰ ਇਹ ਹੁੰਦਾ ਸੀ ਕਿ ਯਾਰ ਵੀ ਛੱਡ ਪਰਾਂ ਯਾਰ, ਵੀ ਜੋ ਹੁੰਦਾ ਹੋਈ ਜਾਣ ਦੇ ਹਨਾ, ਆਪਾਂ ਨੂੰ ਕੋਈ ਨੀ ਗਾ ਲੈਣਾ ਦੇਣਾ, ਵੀ ਜਿੰਨੇ ਸਮਝਣਾ ਵਾ ਸਮਝ ਜਾਣਾ, ਜਿੰਨੇ ਨਹੀਂ ਸਮਝਣਾ ਨਹੀਂ ਸਮਝਣਾ। ਪਰ ਅੱਜ ਕੱਲ੍ਹ ਨਾ ਇਹ ਚੁਤਿਆਪਾ ਜ਼ਿਆਦਾ ਹੋ ਰਿਹਾ ਵਾ, ਤੇ ਚੁਤਿਆਪਾ ਵੀ ਉਹੜੀ ਚੀਜ਼ ਨੂੰ ਲੈ ਕੇ ਹੋ ਰਿਹਾ ਵਾ, ਉਹੜੇ ਰਾਹ ਦੇ ਉੱਤੇ ਵਹਿ ਰਿਹਾ ਵਾ ਜਿਹੜੇ ਰਾਹ ਤੇ ਲੋਕੀ ਜਾਣਾ ਚਾਹੁੰਦੇ ਆ।
ਤੇ ਉਹਦੇ ਰਾਹ ਤੋਂ ਡੋਲਣ ਵਾਲੀਆਂ ਗੱਲਾਂ ਵਾ, ਉਹਦੇ ਰਾਹ ਦੇ ਉੱਤੇ ਠੱਗੀ ਦੀ ਦੁਕਾਨ ਲਾਉਣ ਦੀ ਗੱਲ ਆ ਉਹਦੇ ਉੱਤੇ, ਸਮਝੇ? ਪਾ ਦਈਏ ਫਿਰ ਭਾਜੀ, ਇਟਲੀ ਵਾਲਾ ਕਹਿੰਦਾ ਪਾ ਦਈਏ ਫਿਰ, ਪਾ ਦੇ ਭਰਾਵਾ। ਮੈਂ ਤਾਂ ਕਹਿੰਦਾ ਵੀ ਜੇ ਕੋਈ ਪਰਸਨਲ ਡਿਟੇਲ ਆ ਨਾ, ਉਹਨੂੰ ਕੱਟ ਕੁੱਟ ਕੇ ਤੂੰ ਜੋ ਵੀ ਆ ਇਹਦੀ ਪਾ ਦੇ, ਇਹਦੀ ਸਾਲੇ ਦੀ, ਕਿਉਂਕਿ ਇਹਨੇ ਨਾ ਜਿਹੜਾ ਹੁਣ ਕੀਤਾ ਨਾ, ਜਿਹੜਾ ਚੁਤਿਆਪਾ ਆ, ਉਹ ਬਹੁਤ ਗੰਦੀ ਚੀਜ਼ ਆ ਯਾਰ। ਕਿਉਂਕਿ ਗੱਲ ਸੱਚੀ ਆ ਕਿ ਉਹ ਜਿਵੇਂ ਮੈਂ ਉਹ ਬਾਬੇ ਦੀ ਇੱਕ ਦਿਨ ਗੱਲ ਸੁਣਦਾ ਹਾਂ, ਬੜੀ ਵਧੀਆ, ਕਿਉਂਕਿ ਯਾਰ ਮੈਂ ਵੀ ਜ਼ਿੰਦਗੀ ਦੇ ਉਹੜੇ ਇੱਕ ਦੌਰ ਦੇ ਵਿੱਚ ਆ ਜਿੱਥੇ ਮੈਂ ਕਹਿਣ ਦਾ ਮਤਲਬ ਵੀ ਹੁਣ ਉਮਰ ਵੀ ਹੋਈ ਜਾਂਦੀ ਆ, ਪੈਸਾ ਵੀ ਕਮਾ ਲਿਆ ਤੇ ਅਸੀਂ ਕੁਆਤਰਿਆਂ ਕੋ ਸਾਡੇ ਬੁੜੇ ਨੇ ਨਹੀਂ ਸਾਨੂੰ ਦਿੱਤਾ, ਸਾਡੇ ਬੁੜੇ ਨੇ ਨਹੀਂ ਸਾਨੂੰ ਦਿੱਤਾ। ਮੈਂ 18 ਦਾ ਬਾਹਰ ਆਇਆ ਸੀ, 18 ਦਾ ਆ ਕੇ ਮੈਂ 8 ਸਾਲ ਧੱਕੇ ਖਾਧੇ, ਮੇਰੇ ਪੇਪਰ ਨਹੀਂ ਬਣੇ, ਕੱਚਾ ਰਿਹਾ, ਪੇਪਰ ਬਣਾਏ, ਕਰੋੜਾਂ ਰੁਪਈਆ ਪਿੱਛੇ ਘਰ ਆਪਣੇ ਆਪ ਨੂੰ ਕਨਵਿੰਸ ਕਰਦਾ ਰਹਿਣਾ। ਵਧੀਆ ਡਾਰਲਿੰਗ, ਤੁਸੀਂ ਸੁਣਾਓ? ਅੱਛਾ, ਇਟਲੀ ਵਾਲਾ ਵਿੱਚ ਹੀ ਲੱਗਾ ਗਿਆ ਨਾ। ਸੋ ਜਿਹੜੀ ਇਹਨੇ ਦੁਕਾਨ ਲਾਈ ਨਾ, ਜਿਹੜੇ ਰਾਹ ਤੇ ਹੁਣ ਇਹਨੇ ਦੁਕਾਨ ਲਾਈ ਆ ਨਾ, ਉਹ ਬਹੁਤ ਮੈਨੂੰ ਚੁਭਿਆ ਵੀ ਯਾਰ, ਵੀ ਜਿਹੜਾ ਇੱਕ ਸੱਚਾ ਅਖੀਰਲਾ ਮਾਰਗ ਆ, ਜਿਹਦੇ ਤੇ ਬੰਦੇ ਨੇ ਸ਼ਾਂਤੀ, ਸਕੂਨ ਅਚੀਵ ਕਰਨਾ ਵਾ, ਤੂੰ ਯਾਰ ਉਹਦੇ ਚ ਆ ਕੇ ਵੀ ਮਿਲਾਵਟ, ਭੈਣ ਚੋ ਕੱਲ੍ਹ ਹੀ ਬਸ ਇਸੇ ਚੁਤਿਆਪੇ ਕਰਕੇ ਹੀ ਕਿ ਸਾਡਾ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਰਵੇ ਸਾਡਾ ਚੁਤਿਆਪਾ ਸਾਰਾ ਕੁਝ। ਜੇ ਤੂੰ ਇਨਲਾਈਟਨ ਹੋ ਗਿਆ ਵਾ, ਤੂੰ ਕਹਿੰਦਾ ਵਾ ਵੀ ਮੈਨੂੰ ਗਿਆਨ ਹੋ ਗਿਆ ਵਾ, ਤੂੰ ਝੂਠ ਨਾ ਬੋਲੇ ਆਪਣੀ ਆਡੀਅੰਸ ਨਾਲ। ਤੂੰ ਕਹਿ ਭਾਈ ਮੈਂ 30-35 ਲੱਖ ਰੁਪਈਆ ਮਹੀਨੇ ਦਾ ਛਾਪਦਾ। ਮੈਂ ਤੁਹਾਨੂੰ ਦੱਸਦਾ ਯਾਰ, ਮੈਂ ਪੋਡਕਾਸਟ ਕਰਦਾ ਰਿਹਾ, ਮੈਂ ਪੋਡਕਾਸਟ ਨਹੀਂ ਕਰਦਾ ਹੁਣ। ਉਹਦਾ ਰੀਜ਼ਨ ਇਹ ਆ ਕਿ ਮੈਨੂੰ ਨਹੀਂ ਕੋਈ ਸਬਜੈਕਟ ਲੱਗਦਾ ਕੋਈ ਗੱਲ ਕਰਨ ਵਾਲਾ, ਮੈਨੂੰ ਨਹੀਂ ਕੋਈ ਬੰਦਾ ਟੱਕਰਦਾ ਜਿਹਦੇ ਨਾਲ ਮੈਂ ਬਹਿ ਕੇ ਕਹਾਂ ਵੀ ਆ ਜਾ ਬਹਿ ਕੇ ਗੱਲਾਂ ਕਰੀਏ ਤੇ ਮੈਨੂੰ ਗੱਲਬਾਤ 'ਚ ਮਜ਼ਾ ਆਵੇ। ਗੱਲਾਂ ਤਾਂ ਮੈਂ ਕਿਸੇ ਦੇ ਨਾਲ ਵੀ ਘੰਟਾ ਬਹਿ ਕੇ ਮੈਂ ਵੀ, ਜਦੋਂ ਤੁਸੀਂ ਟਰੈਵਲ ਕਰਦੇ ਆ, ਤੁਸੀਂ ਨਵੀਆਂ ਨਵੀਆਂ ਥਾਵਾਂ ਵੇਖਦੇ ਆ, ਤੁਸੀਂ ਕੋਈ ਹੋਰ ਬੰਦਾ ਘੁੰਮ ਕੇ, ਤੁਸੀਂ ਘੰਟਾ ਉਹਨਾਂ ਨਾਲ ਗੱਲਾਂ ਕਰ ਸਕਦੇ ਆ, ਤੁਸੀਂ ਇੰਗੇਜ ਕਿਸੇ ਨੂੰ ਘੰਟਾ ਰੱਖ ਸਕਦੇ ਆ। ਪਰ ਮੈਨੂੰ ਹੁੰਦਾ ਵੀ ਨਹੀਂ ਯਾਰ, ਕੀ ਫਾਇਦਾ ਯਾਰ, ਕਿਉਂਕਿ ਮੈਂ ਆਲਵੇਜ਼ ਸੋਸ਼ਲ ਮੀਡੀਆ ਤੇ ਰਹਿੰਦਿਆਂ ਇਹ ਚੀਜ਼ ਵੇਖੀ ਆ ਕਿ ਯਾਰ ਮੈਂ ਜਿਹੜੇ ਲੋਕੀ ਮੇਰੇ ਨਾਲ ਜੁੜੇ ਆ ਨਾ ਆਡੀਅੰਸ, ਉਹਨਾਂ ਦਾ ਸੌਦਾ ਨਹੀਂ ਕਰਨਾ ਮੋਨੇਟਾਈਜੇਸ਼ਨ ਕਰਕੇ, ਵੀ ਮੈਨੂੰ ਰੱਬ ਨਾ ਮੇਰੇ ਕੰਮਕਾਰ ਤੋਂ ਹੋਰ ਬੰਨਿਆਂ ਤੋਂ ਮੈਨੂੰ ਪੈਸੇ ਦਿੰਦਾ ਰਵੇ, ਤਾਂ ਜੋ ਮੈਨੂੰ ਜਿਹੜੀ ਮੈਨੂੰ ਸੋਸ਼ਲ ਮੀਡੀਆ ਦੀ ਫੋਲੋਇੰਗ ਆ ਨਾ, ਉਹ ਮੈਨੂੰ ਸੇਲ ਨਾ ਕਰਨੀ ਪਵੇ, ਕਿਸੇ ਦੇ ਅੱਗੇ ਸਿੱਟਣੀ ਨਾ ਪਵੇ। ਕਿਉਂਕਿ ਵੇਖੋ, ਮੈਂ ਅੱਜ ਕਹੂੰਗਾ ਕਿ ਯਾਰ ਆਹ ਇਦਾਂ ਵਾ ਜਾਂ ਉਹ ਉਦਾਂ ਵਾ, ਮੈਨੂੰ ਇੱਥੇ ਮੰਨ ਲਓ ਆਪਣੇ ਕੋਲ 3.5 ਲੱਖ ਫਾਲੋਅਰ ਆ, 3.5 ਲੱਖ ਦੇ ਵਿੱਚੋਂ ਮੰਨ ਲਓ ਵੀ ਕਿਸੇ ਟਾਈਮ 20,000 ਆਪਾਂ ਨੂੰ 20,000 ਨੇ ਵੇਖ ਲਿਆ ਯਾਰ, ਚਾਹੇ ਜੋ ਮਰਜ਼ੀ ਹੋਵੇ, ਚਾਰ ਪੰਜ ਜਣੇ ਯਾਰ ਗੱਲਾਂ 'ਚ ਆ ਹੀ ਜਾਂਦੇ ਆ ਯਾਰ, ਚਾਰ ਪੰਜ ਜਣੇ ਫਸ ਹੀ ਜਾਂਦੇ ਆ। ਤੇ ਉਹ ਚਾਰ ਪੰਜ ਜਣੇ ਨਹੀਂ ਗੇ, ਚਾਰ ਪੰਜ ਜਣਿਆਂ ਦੀ ਸਾਲਾਂ ਦੀ ਜ਼ਿੰਦਗੀ ਆ। ਮੰਨ ਲਓ ਕੋਈ ਕਿਸੇ ਨੇ ਮੇਰੇ ਕਹੇ ਤੇ ਕਿਸੇ ਉਹੜੀ ਜਗ੍ਹਾ ਤੇ ਇਨਵੈਸਟ ਕਰ ਲਿਆ, ਹਨਾ, ਜਿਹੜੇ ਅੱਜ ਕੱਲ੍ਹ ਆਂਹਦੇ ਆ ਵੀ ਅਸੀਂ ਆਹ ਪਲੇਟਫਾਰਮ ਬਣਾਇਆ ਇਨਵੈਸਟਿੰਗ ਦਾ, ਤੁਸੀਂ ਉੱਤੇ ਆ ਜਾਓ ਜੀ, ਤੁਸੀਂ ਉੱਤੇ ਕੋਈ ਚੱਕਰ ਹੀ ਨਹੀਂ ਗਾ, ਅਸੀਂ ਗਰੰਟੀ ਦਿੰਨੇ ਆ ਜੀ ਵੀ ਪੈਸਾ ਹੀ ਪੈਸਾ ਜੀ, ਹੋਣਾ ਹੀ ਨਹੀਂ ਘਾਟਾ ਤਾਂ ਹੋਣਾ ਹੀ ਨਹੀਂਗਾ, ਵੀ ਸਾਡਾ ਆਹ ਕ੍ਰਿਪਟੋ ਦਾ ਪਲੇਟਫਾਰਮ ਆ ਸਾਡਾ, ਜਾਂ ਉਹ ਚੀਜ਼ ਆ ਜੀ ਸਾਡੀ, ਜਾਂ ਅਸੀਂ ਪ੍ਰਾਪਰਟੀਆਂ ਤੋਂ ਵੀ ਤੁਹਾਨੂੰ ਪੱਕਾ 100% ਪ੍ਰੋਫਿਟ ਹੀ ਪ੍ਰੋਫਿਟ ਆ।
ਹੁਣ ਉਹ ਤੋਂ ਇਨਫਲੂਐਂਸ ਹੋ ਕੇ ਚਾਰ ਪੰਜ ਜਾਣੇ ਵੀ ਫਸ ਗਏ। ਉਹ ਚਾਰ ਪੰਜ ਨੰਬਰ ਨਾ ਵੇਖੋ ਚਾਰ ਪੰਜ ਦਾ, ਉਹ ਚਾਰ ਪੰਜਾਂ ਦਾ, ਉਹ ਜੇ ਫਸੇ, ਚਾਰ ਪੰਜਾਂ ਦੇ ਕਈ ਸਾਲ ਖਰਾਬ, ਕਈ ਸਾਲ। ਮੇਰਾ 1 ਘੰਟੇ ਦਾ ਪੋਡਕਾਸਟ ਆ, ਪਰ ਉਹਨਾਂ ਦੇ ਚਾਰਾਂ ਪੰਜਾਂ ਦੇ ਕਈ ਸਾਲ ਖਰਾਬ ਆ। ਤੇ ਉਹ ਚਾਰਾਂ ਪੰਜਾਂ ਦੇ ਕਈ ਸਾਲ ਉਹਨਾਂ ਦੇ ਕੱਲਿਆਂ ਦੇ ਖਰਾਬ ਨਹੀਂ, ਨਾਲ ਉਹਨਾਂ ਦੇ ਪਰਿਵਾਰ ਖਰਾਬ ਆ, ਉਹਨਾਂ ਦੀ ਫੈਮਲੀਆਂ ਦਾ ਸਕੂਨ ਖਰਾਬ ਆ। ਤੁਸੀਂ ਸਾਲਿਓ ਆਹਨੇ ਅਸੀਂ ਐਨਲਾਈਟਨ ਹੋ ਗਏ ਆ, ਤੁਸੀਂ ਕਰਦੇ ਆ ਸੌਦੇ ਟੱਬਰਾਂ ਦੇ, ਸਾਲੇ ਮੇਰੇ ਐਨਲਾਈਟਨ ਦੇ। ਮੈਨੂੰ ਸੱਚੀ ਗੱਲ ਕਿ ਬੜੀ ਖਿਝ ਆਈ ਯਾਰ, ਕਿਉਂਕਿ ਮੈਂ ਨਾ, ਮੈਂ ਆਪਣੇ ਅੰਦਰ ਰੋਕ ਕੇ ਰੱਖਿਆ ਸੀ ਜਦੋਂ ਦਾ ਇਹਦਾ ਚੁਤਿਆਪਾ ਜਿਹਾ ਆਇਆ ਸੀ। ਮੈਂ ਕਿਹਾ ਸੀ, ਤੇ ਮੈਂ ਸੱਚੀ ਆਸ ਕੀਤੀ ਸੀ ਕਿ ਇਹ ਸਾਲਾ ਐਨਲਾਈਟਨ ਹੋ ਗਿਆ ਜਾਂ ਸਮਥਿੰਗ, ਇਹਨੂੰ ਵੀ ਇਹ ਹੌਲੀ ਹੌਲੀ ਵਸਦਾ ਜਾਣ ਡਿਆ, ਪਰ ਇਹਦਾ ਕੋਈ ਐਨਲਾਈਟਨ ਲੂਟ ਨਹੀਂ ਹੋਇਆ ਸਾਲਾ ਮੇਰਾ ਇਹ। ਇਹਦਾ ਸਾਰਾ ਚੁਤਿਆਪਾ ਵਾ, ਸਟਿਲ ਉਹੀ ਸਾਰਾ ਕੁਝ ਚੱਲ ਰਿਹਾ। ਹੁਣ ਤੁਸੀਂ ਸੇਮ ਉਹੀ ਗੱਲ ਆ ਨਾ ਵੀ ਤੁਸੀਂ ਜੇ ਆਹਨੇ ਐਨਲਾਈਟਨ ਹੋ ਗਏ, ਤੁਸੀਂ ਅੱਜ ਕਹਿੰਦੇ ਵੀ ਮੈਂ ਜ਼ਿੰਦਗੀ ਪਹਿਲਾਂ ਮੈਂ ਭੁੱਲਿਆ ਹੀ ਫਿਰਦਾ ਸੀ, ਮੈਂ ਟਾਈਮ ਵੇਸਟ ਕਰਤਾ, ਮੈਂ ਜ਼ਿੰਦਗੀ ਵੇਸਟ ਕਰਤੀ, ਤੁਸੀਂ ਇਹ ਗੱਲਾਂ ਆਹਨੇ ਆ। ਫਿਰ ਇਹਦਾ ਮਤਲਬ ਜੇ ਤੁਸੀਂ ਆਪਣਾ ਘਾਟਾ ਮਹਿਸੂਸ ਕਰਦੇ ਆ ਕਿ ਮੈਂ ਟਾਈਮ ਵੇਸਟ ਕਰਤਾ, ਤੇ ਤੁਸੀਂ ਹੋਰ ਦੇ ਟਾਈਮ ਦਾ ਵੀ ਸੋਚੋਗੇ ਨਾ ਵੀ ਯਾਰ ਵੀ ਜੇ ਮੇਰਾ ਵੇਸਟ ਹੋਇਆ ਦੂਜੇ ਦਾ ਨਾ ਵੇਸਟ ਹੋਵੇ, ਫਿਰ ਤੁਸੀਂ ਦੂਜੇ ਦਾ ਨਹੀਂ ਚਾਹੋਗੇ, ਠੀਕ ਹੈ ਨਾ? ਮੈਂ ਤਾਂ ਸਾਰਿਆਂ ਨੂੰ ਆਹਨਾ ਹੁੰਦਾ ਯਾਰ, ਬਹੁਤ ਜਾਣੇ ਆਖਣਗੇ, ਮੈਂ ਸੱਚੀ ਵੇਖੋ ਇਹ ਨਹੀਂ ਹੁੰਦਾ ਕਿ ਵੀ ਮੇਰੀ ਅੱਜ ਸੋਸ਼ਲ ਮੀਡੀਆ ਫੋਲੋਇੰਗ ਕਿਸੇ ਨਾਲੋਂ ਘੱਟ ਆ ਤੇ it means ਜੋ ਮੈਂ ਗੱਲ ਕਰ ਰਿਹਾ ਉਹਦੇ ਵਿੱਚ ਵਜ਼ਨ ਨਹੀਂ ਹੈਗਾ। ਜੇ ਅੱਜ ਮੈਂ ਦਲਜੀਤ ਨੂੰ ਵੀ ਆਖ ਦਿੰਦਾ, ਦਲਜੀਤ ਵੀ ਕਹਿੰਦਾ ਮੈਂ ਸ਼ੂਨੀਆ ਹੋ ਗਿਆ ਵਾਂ। ਸ਼ੂਨੀਆ ਛਿੱਕੂ ਹੋ ਗਏ ਆ ਤੁਸੀਂ, ਭੈਣ ਚੋਦ ਲਾ ਲਾ ਘੜੀਆਂ ਤੁਸੀਂ ਉਹੜੀਆਂ ਜਨਤਾ ਨੂੰ ਪਿੱਛੇ ਲਾਉਂਦੇ ਆ, ਤੁਸੀਂ ਗਲੈਮਰ ਜੋ ਪਿੱਛੇ ਕਰਦੇ ਆ ਤੁਸੀਂ। ਨਹੀਂ, ਕੋਈ ਸ਼ੂਨੀਆਂ ਸ਼ਾਨੀਆਂ ਨਹੀਂ ਹੈਗੇ। ਇਹ ਹਾਈਬ੍ਰਿਡ ਚੁਤੀਆਪਾ ਵਾ, ਜਿਹਦੇ ਵਿੱਚ ਸਪਿਰਚੁਅਲਿਟੀ ਦਾ ਕਾਕਟੇਲ ਬਣਾ ਕੇ ਵਿਦ ਗਲੈਮਰ ਲੋਕਾਂ ਨੂੰ ਫੀਡ ਕੀਤਾ ਜਾਂਦਾ ਵਾ, ਜਿਹੜਾ ਸਾਲਾ ਵੇਖਣ ਦੇ ਵਿੱਚ ਬਹੁਤ ਸੋਹਣਾ ਲੱਗਦਾ ਵਾ। ਸਪਿਰਚੁਅਲਿਟੀ ਪਲੱਸ ਗਲੈਮਰ ਦਾ ਚੁਤੀਆਪਾ, ਹਨਾ? ਕਈ ਉਹ ਚੁਤੀਆਪਾ ਚੁਤੀਆਪਾ ਕਹੀ ਜਾਂਦੇ, ਹਨਾ, ਕਹਿਣਾ ਵਾ ਹੈ ਹੀ, ਮੇਰੇ ਕੋਲ ਹੋਰ ਕੋਈ ਸਟਲ ਵਰਡ ਨਹੀਂ ਹੈਗਾ ਇਹਦੇ ਲਈ, ਹਨਾ? ਇਹ ਸਾਰੇ ਵੇਚਣ ਡਏ ਆ, ਇਹ ਸਾਰੇ ਉਹ ਚੂਰਨ ਵੇਚਣ ਡਏ ਆ। ਹਾਂ, ਹਾਈਬ੍ਰਿਡ ਚੁਤੀਆਪਾ ਕਹਿ ਲਓ, ਹਨਾ। ਇੱਕ ਵੀਰ ਕਹਿਣ ਡਿਆ ਐਗਜ਼ੈਕਟਲੀ ਵੀ ਉਹਨਾਂ ਨੇ ਇੱਕ ਕਾਕਟੇਲ ਜਿਹਾ ਬਣਾ ਲੈਂਦੇ ਆ ਵੀ ਇਧਰੋਂ ਇੱਕ ਚਮਚ ਪਾ ਲਿਆ, ਇੱਕ ਉਧਰ ਚਮਚ ਪਾ ਲਿਆ, ਵੀ ਵੇਚੋ। ਇਹ ਚੱਕਰ ਆ। ਦਲਜੀਤ ਹੁਣੇ ਵੀ ਹੱਥ ਜੋੜ ਕੇ ਐਂ ਆ ਜਾਂਦੇ ਆ, ਐਂ ਹੱਥਾਂ ਜੋੜ ਕੇ। ਸਾਲੇ ਉਹ ਨਹੀਂ ਹੈਗੇ, ਇਹ ਐਨਲਾਈਟਨ ਨਹੀਂ ਹੈਗੇ, ਨਾ ਦਲਜੀਤ ਆ, ਨਾ ਕਵਾਤਰੇ ਕੂਤਰੇ ਹੋਣੇ ਆ। ਜੇ ਕੋਈ ਹੈਗੇ ਆ ਨਾ, ਉਹ ਸੰਤ ਫਕੀਰ ਉਹ ਸੀ, ਉਹ ਆਂਦੇ ਆ, ਉਹ ਉਧਰਲੀ ਸਾਈਡ ਲਾਉਂਦੇ ਆ। ਸੋ ਤੁਸੀਂ ਕਹਿਣ ਦਾ ਮਤਲਬ ਵੀ ਨਾ ਤੁਸੀਂ ਸਿੰਗਰਾਂ ਕੋਲੋਂ ਗਾਣੇ ਸੁਣੋ ਇਹਨਾਂ ਦੇ, ਤੁਸੀਂ ਸਪਿਰਚੁਅਲਿਟੀ ਨਾ ਕਵਾਤਰੇ ਕੋਲੋਂ ਭਾਲੋ, ਨਾ ਤੁਸੀਂ ਦਲਜੀਤ ਕੋਲੋਂ ਭਾਲੋ, ਇਹਨਾਂ ਕਿਸੇ ਕੋਲ ਤੁਹਾਨੂੰ ਕੋਈ ਸਪਿਰਚੁਅਲਿਟੀ ਨਹੀਂ ਹੈਗੀ। ਜਿਹਨੂੰ ਵੀ ਗਿਆਨ ਆ ਨਾ, ਜਿਹਨੂੰ ਵੀ ਗਿਆਨ ਆ, ਉਹ ਦੂਜੇ ਦਾ ਸੌਦਾ ਨਹੀਂ ਕਰ ਸਕਦਾ, ਉਹਨੂੰ ਵੇਖਣ ਵਾਲੇ ਦਾ, ਉਹ ਉਹਦਾ ਮੁੱਲ ਨਹੀਂ ਪਾ ਸਕਦਾ, ਉਹਨੂੰ ਭੇੜੀਆ ਨੁਮਾ ਲੋਕਾਂ ਕੋਲ ਅੱਗੇ ਨਹੀਂ ਸਿੱਟ ਸਕਦਾ, ਉਹਨਾਂ ਦੇ ਟਾਈਮ ਦੀ ਵੈਲਿਊ ਕਰੂਗਾ। ਹਾਂ, ਦਲਜੀਤ ਹੋਣੇ ਕਹਿੰਦੇ ਆ, ਉਹ ਵੀ ਆਂਦੇ ਵੀ ਸਾਡਾ 20 ਚ 21 ਚ ਮੇਰਾ ਪੁਨਰ ਜਨਮ ਹੋ ਗਿਆ ਜੀ। ਤੁਹਾਡਾ ਪੁਨਰ ਜਨਮ ਹੋ ਗਿਆ ਤਾਂ ਲੋਕਾਂ ਦਾ ਵੀ ਹੋ ਲੈਣ ਦਿਓ। ਲੋਕਾਂ ਨੂੰ ਕਿਉਂ ਭੈਣ ਚੋਦ 2-2 ਲੱਖ ਦੀਆਂ ਡਾਲਰ ਦੀਆਂ, 5-5 ਲੱਖ ਦੀਆਂ, ਮਿਲੀਅਨ ਮਿਲੀਅਨ ਡਾਲਰ ਦੀਆਂ ਘੜੀਆਂ ਵਿਖਾ ਕੇ ਤੁਸੀਂ, ਜਿਨ੍ਹਾਂ ਦਾ ਅਸੀਂ ਰਿਚਰਡ ਮਿਲੇ ਵਗੈਰਾ ਦਾ ਨਾਮ ਨਹੀਂ ਸੁਣਿਆ ਹੁੰਦਾ ਸੀ, ਅੱਜ ਕੱਲ੍ਹ ਕਿਹਦਾ ਜੀ ਨਹੀਂ ਕਰਦਾ ਕਿ ਮੈਂ ਉਹ ਘੜੀ ਲਾਵਾਂ, ਤੇ ਉਹ ਘੜੀ ਸਾਲੀ ਉਦਾਂ ਹੀ ਆ ਜਾਂਦੀ ਹੈ।
ਘੜੀ ਲਈ ਕੀ ਜ਼ਿੰਦਗੀ ਦੇ ਵਿੱਚ ਕਿੰਨੇ ਤੁਹਾਨੂੰ ਪਾਪੜ ਵੇਲਣੇ ਪੈਣਗੇ, ਕਿੰਨੇ ਸਾਲ ਗਾਲਣੇ ਪੈਣਗੇ। ਸ਼ਾਇਦ ਉਹਨਾਂ ਵੱਲ ਵੇਖ ਕੇ ਕੌਣ ਕਿਸ਼ਤਾਂ ਤੇ ਘੜੀ ਚੱਕ ਲੂਗਾ? ਕੋਈ ਕਹਿ ਦੂਗਾ ਮੈਂ $50,000 ਡਾਊਨ ਦੇ ਦੇਣਾ, ਮੈਂ ਲੱਖ ਡਾਲਰ ਡਾਊਨ ਦੇ ਦੇਣਾ, ਪਰ ਕਿਸ਼ਤ ਤਾਂ ਉਹਦੀ ਲਾਹੁਣੀ ਆ ਨਾ, ਤੇ ਕਿਸ਼ਤ ਉਹਦੀ ਜ਼ਿੰਦਗੀ ਦਾ ਆਪਣਾ ਟਾਈਮ ਖਰਚ ਕਰਕੇ ਲਾਹੁਣੀ ਆ ਨਾ। ਫਿਰ ਤੁਸੀਂ ਉਹ ਲਾਈਟਨ ਲੂਟਨ ਵਾਲੀ ਗੱਲ ਨਾ ਨਾ ਕਰੋ। ਸੋ ਇਹੀ ਕਹਿੰਦਾ ਵੀ ਜੇ ਤੁਸੀਂ ਸਪਿਰਚੁਅਲਿਟੀ ਵੱਲ ਜਾਣਾ ਨਾ, ਇਹ ਭੈਣ ਚੋਦ ਕਵਾਤਰੇ ਕਬੂਤਰੇ ਹੋਣੇ, ਦਲਜੀਤ ਹੋਣੇ, ਇਹਨਾਂ ਦੇ ਚੁਤਿਆਪੇ ਪਿੱਛੇ ਨਾ ਲੱਗੋ। ਇਹ ਸਿਰਫ ਤੇ ਸਿਰਫ ਇਹ ਸਾਰੇ ਸੰਤ, ਉਹ ਸੰਤ ਨਹੀਂ ਸਾਲਾ ਮੇਰੇ ਮੂੰਹੋਂ ਨਿਕਲ ਗਿਆ, ਬਾਬੇ ਰਾਮ ਰਹੀਮ ਵਾਂਗੂ ਆ। ਇਹ ਦੋ ਕੰਮ ਚੰਗੇ ਕਰਦੇ ਹੱਥ ਜੋੜ ਕੇ ਤੇ ਤੁਹਾਨੂੰ ਸੇਲ ਕਰਦੇ ਆ, ਇਹ ਤੁਹਾਡਾ ਪ੍ਰਾਈਜ਼ ਖੱਟਦੇ ਆ ਇਹ।